ਫਿਰ ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਹਾਥ ਜੋੜ ਕਰ ਅਦਬ ਸਿਉ ਬੈਠੇ ਮੋਹਿ ਹਜੂਰ, ਸੀਸ ਟੇਕ ਗੁਰੂ ਗ੍ਰੰਥ ਜੀ ਬਚਨ ਸੁਣੇ ਸੋ ਹਜੂਰ। ਦੇਖੋ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਜਦੋਂ ਵੀ ਜਾਣਾ ਹੈ ਨਾ, ਤੇ ਹਮੇਸ਼ਾ ਇਹ ਗੱਲ ਸੋਚ ਕੇ ਜਾਓ ਕਿ ਅਸੀਂ ਦੁਨੀਆ ਦੇ ਮਾਲਕ ਦੇ ਬੂਹੇ ਤੇ ਚੱਲੇ। ਧੰਨ ਗੁਰੂ ਗ੍ਰੰਥ ਸਾਹਿਬ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ ਜੀ। ਅਸੀਂ ਕਿਸੇ ਮੰਦਰ ਦੇ ਵਿੱਚ ਨਹੀਂ ਚੱਲੇ, ਅਸੀਂ ਕਿਸੇ ਮਸਜਿਦ ਦੇ ਵਿੱਚ ਨਹੀਂ ਚੱਲੇ। ਸਤਿਗੁਰ ਜਾਗਤਾ ਹੈ ਦਿਓ, ਧੰਨ ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਨੇ, ਤੇ ਅਸੀਂ ਦੁਨੀਆ ਦੇ ਮਾਲਕ ਦੇ ਬੂਹੇ ਤੇ ਚੱਲੇ ਹਾਂ। ਦੁਨੀਆ ਦਾ ਮਾਲਕ ਕਿਵੇਂ? ਤੁਸੀਂ ਨਾ ਜੀ ਇੰਟਰਨੈਟ ਤੇ ਸਰਚ ਕਰਕੇ ਵੇਖਿਓ, ਕਦੇ ਇੱਕ ਬੰਦਾ ਸੀ ਜੋਰਜ ਪੰਚਮ, ਜਿਹੜਾ ਸਾਧ ਸੰਗਤ ਜੀ ਯੂਐਨਓ ਦੇ ਵੱਲੋਂ ਭਾਰਤ ਦਾ ਗਵਰਨਰ ਥਾਪਿਆ ਗਿਆ ਸੀ। ਭਾਰਤ ਦਾ ਗਵਰਨਰ ਲਗਾ ਕੇ ਯੂਐਨਓ ਨੇ ਜੋਰਜ ਪੰਚਮ ਨੂੰ ਭਾਰਤ ਦੇ ਵਿੱਚ ਭੇਜਿਆ ਸੀ। ਤੇ ਇਹ ਜਿਹੜਾ ਜੋਰਜ ਪੰਚਮ ਹੈ, ਇਹ ਦੋ ਵਾਰੀ ਭਾਰਤ ਦੇ ਵਿੱਚ ਆਇਆ ਹੈ, ਦੋ ਵਾਰੀ ਭਾਰਤ ਦੇ ਵਿੱਚ ਆਇਆ। ਜਦੋਂ ਜੋਰਜ ਪੰਚਮ ਭਾਰਤ ਦੇ ਵਿੱਚ ਆਇਆ ਹੈ, ਪਟਿਆਲਾ ਯੂਨੀਵਰਸਿਟੀ ਵਿੱਚ ਉਸ ਸਮੇਂ ਦੀਆਂ ਫੋਟੋਆਂ, ਵੀਡੀਓ ਤੇ ਸਾਧ ਸੰਗਤ ਜੀ ਜੋਰਜ ਪੰਚਮ ਦੀ ਲਿਖਤ ਪਈ ਹੋਈ ਹੈ। ਜੋਰਜ ਪੰਚਮ ਜਦੋਂ ਭਾਰਤ ਦੇ ਵਿੱਚ ਆਇਆ, ਉਸਨੇ ਸਾਧ ਸੰਗਤ ਜੀ ਦਿੱਲੀ ਤੋਂ ਇੱਕ ਹੁਕਮਨਾਮਾ ਜਾਰੀ ਕਰਾਇਆ, ਇੱਕ ਫਰਮਾਨ ਜਾਰੀ ਕਰਾਇਆ ਕਿ ਭਾਰਤ ਦੇ ਵਿੱਚ ਜਿੰਨੇ ਵੀ ਧਰਮ ਨੇ ਆਪਣੇ ਆਪਣੇ ਗ੍ਰੰਥਾਂ ਨੂੰ ਲੈ ਕੇ ਦਿੱਲੀ ਪਹੁੰਚੋ। ਤੇ ਉਸ ਵੇਲੇ ਜਿਹੜੇ ਹਿੰਦੂ ਵੀਰ ਸੀ ਉਹ ਸਾਧ ਸੰਗਤ ਜੀ ਗੀਤਾ ਲੈ ਕੇ ਪਹੁੰਚ ਗਏ, ਮੁਸਲਮਾਨ ਵੀਰ ਸੀ ਉਹ ਸਾਧ ਸੰਗਤ ਜੀ ਕੁਰਾਨ ਲੈ ਕੇ ਪਹੁੰਚ ਗਏ, ਬੋਧੀ ਜੈਨੀ ਜਿੰਨੇ ਵੀ ਧਰਮ ਸਨ ਆਪਣੇ ਆਪਣੇ ਗ੍ਰੰਥਾਂ ਨੂੰ ਲੈ ਕੇ ਪਹੁੰਚ ਗਏ ਨੇ। ਹੁਣ ਜਦੋਂ ਸਿੱਖਾਂ ਦੀ ਵਾਰੀ ਆਈ ਨਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਾਇਆ ਜਾਵੇ, ਤੇ ਸਿੱਖਾਂ ਦੀ ਜਦੋਂ ਵਾਰੀ ਆਈ ਤੇ ਸਾਧ ਸੰਗਤ ਜੀ ਸੰਗਤ ਇਕੱਠੀ ਹੋਈ ਕਿ ਵੀ ਕੋਈ ਬੰਦਾ ਸੰਮਨ ਜਾਰੀ ਕਰੇ, ਕੋਈ ਬੰਦਾ ਹੁਕਮ ਜਾਰੀ ਕਰੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਹਾਜ਼ਰ ਹੋਵੋ, ਤੇ ਅਸੀਂ ਕਿਵੇਂ ਚਲੇ ਜਾਈਏ? ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ ਉਸ ਵੇਲੇ ਸਰੀਰ ਦੇ ਵਿੱਚ ਸਨ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ ਕਹਿਣ ਲੱਗੇ, ਭਾਈ ਕੋਈ ਨਾ ਜਾਇਓ, ਮੈਂ ਜਾਵਾਂਗਾ ਤੇ ਮੈਂ ਜਾ ਕੇ ਆਪਣੇ ਆਪ ਗੱਲ ਕਰਾਂਗਾ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਦਿੱਲੀ ਪਹੁੰਚੇ ਜੀ। ਜੋਰਜ ਪੰਚਮ ਦੇ ਸਾਹਮਣੇ ਜਾ ਕੇ ਕਹਿਣ ਲੱਗੇ, ਹਾਂ ਭਾਈ ਦੱਸ ਗੁਰਮੁਖਾ ਕੀ ਗੱਲ ਹੈ? ਜੋਰਜ ਪੰਚਮ ਕਹਿਣ ਲੱਗਿਆ, ਬਾਬਾ ਆਪਣੇ ਗ੍ਰੰਥ ਨੂੰ ਲੈ ਕੇ ਨਹੀਂ ਆਇਆ, ਤੇਰਾ ਗ੍ਰੰਥ ਕਿੱਥੇ ਹੈ?
ਬਾਬਾ ਅਤਰ ਸਿੰਘ ਜੀ ਕਹਿਣ ਲੱਗੇ ਵੀ ਤੂੰ ਕੌਣ ਹੈ ਜਿਹੜਾ ਸਾਡੇ ਗੁਰੂ ਨੂੰ ਗ੍ਰੰਥ ਨੂੰ, ਗੁਰੂ ਸਾਹਿਬ ਨੂੰ ਗ੍ਰੰਥ ਕਹਿ ਰਿਹਾ ਹੈ? ਤੂੰ ਹੈ ਕੌਣ ਹੈ, ਤੇਰੀ ਕੀ ਪਾਵਰ ਹੈ? ਜਾਰਜ ਪੰਚਮ ਕਹਿੰਦਾ ਹੈ, ਬਾਬਾ ਤੂੰ ਮੈਨੂੰ ਨਹੀਂ ਜਾਣਦਾ, ਮੈਂ ਯੂਐਨਓ ਵੱਲੋਂ ਥਾਪਿਆ ਹੋਇਆ ਗਵਰਨਰ ਹਾਂ, ਮੇਰੇ ਬੂਹੇ ਤੇ ਦੇਸ਼ਾਂ ਦੇ ਪ੍ਰਧਾਨ ਮੰਤਰੀ ਖਲੋਂਦੇ ਨੇ, ਦੁਨੀਆ ਦਾ ਸਭ ਤੋਂ ਜ਼ਿਆਦਾ ਅਮੀਰ ਬੰਦਾ ਹੈ, ਜ਼ਮੀਨ ਜਾਇਦਾਦ ਕਹਿੰਦੇ ਮੇਰੇ ਘਰੇ ਘਾਟਾ ਨਹੀਂ, ਵੱਡੇ ਵੱਡੇ ਦੇਸ਼ਾਂ ਦੇ ਪ੍ਰਧਾਨ ਮੰਤਰੀ ਮੇਰੇ ਬੂਹੇ ਤੇ ਖਲੋਂਦੇ ਨੇ, ਮੇਰੇ ਅੱਗੇ ਦੁਨੀਆ ਲਾਈਨਾਂ ਲਾ ਕੇ ਖਲੋਂਦੀ ਹੈ, ਮੇਰੇ ਵਰਗਾ ਇਨਸਾਨ ਤੈਨੂੰ ਨਹੀਂ ਲੱਭਣਾ। ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਮੈਂ ਜ਼ਿੰਦਗੀ ਵਿੱਚ ਤੇਰੇ ਵਰਗਾ ਕੋਈ ਮੂਰਖ ਬੰਦਾ ਨਹੀਂ ਵੇਖਿਆ। ਜਾਰਜ ਪੰਚਮ ਇੱਕਦਮ ਗੁੱਸੇ ਹੋ ਗਿਆ, ਬਈ ਮੈਨੂੰ ਮੂਰਖ ਕਿਵੇਂ ਕਿਹਾ ਤੂੰ? ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਤੂੰ ਕਹਿਣਾ ਹੈ ਕਿ ਦੇਸ਼ਾਂ ਦੇ ਪ੍ਰਧਾਨ ਮੰਤਰੀ ਤੇਰੇ ਬੂਹੇ ਤੇ ਖਲੋਂਦੇ ਨੇ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਨੇ ਜਿਨ੍ਹਾਂ ਦੇ ਬੂਹੇ ਤੇ ਦੇਸ਼ਾਂ ਦੇ ਪ੍ਰਧਾਨ ਮੰਤਰੀ ਝਾੜੂ ਮਾਰ ਕੇ, ਪੋਚਾ ਮਾਰ ਕੇ, ਲੰਗਰ ਵਰਤਾ ਕੇ ਆਪਣੇ ਆਪ ਨੂੰ ਵੱਡਾ ਮਹਿਸੂਸ ਕਰਦੇ ਆ ਕਿ ਅਸੀਂ ਗੁਰੂ ਸਾਹਿਬ ਦੇ ਬੂਹੇ ਤੇ ਸੇਵਾ ਕਰਕੇ ਆਏ ਹਾਂ। ਤੂੰ ਕਹਿਣਾ ਹੈ ਕਿ ਮੈਂ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਅਮੀਰ ਹਾਂ, ਮੇਰੇ ਕੋਲ ਜ਼ਮੀਨ ਜਾਇਦਾਦ ਬਹੁਤ ਜ਼ਿਆਦਾ ਹੈ, ਤੇ ਕਹਿੰਦੇ ਗੱਲ ਸੁਣ, ਇਸ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਅਮੀਰ ਜੇ ਕੋਈ ਹੈ ਉਹ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਕਹਿੰਦੇ ਜੀ ਕਿਵੇਂ? ਕਹਿੰਦੇ ਦੁਨੀਆ ਤੋਂ ਸਭ ਤੋਂ ਮਹਿੰਗੀ ਜ਼ਮੀਨ ਜਿਹੜੀ ਇਸ ਸੰਸਾਰ ਦੇ ਵਿੱਚ ਸਭ ਤੋਂ ਮਹਿੰਗੀ ਜ਼ਮੀਨ ਪੰਜਾਬ ਦੇ ਵਿੱਚ ਹੈ ਫਤਿਹਗੜ੍ਹ ਸਾਹਿਬ, ਜਿੱਥੇ ਸੇਠ ਟੋਡਰਮਲ ਨੇ ਖੜੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ। ਨਾ ਕੋਈ ਇੰਨੀ ਮਹਿੰਗੀ ਜ਼ਮੀਨ ਵੇਚ ਸਕਿਆ ਤੇ ਨਾ ਹੀ ਕੋਈ ਖਰੀਦ ਸਕਿਆ। ਉਹਦੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਸੋਨੇ ਦੇ ਹਰਮੰਦਰਾਂ ਦੇ ਵਿੱਚ ਰਹਿੰਦੇ ਨੇ, ਸੋਨੇ ਦੀ ਪਾਲਕੀ ਵਿੱਚ ਆਉਂਦੇ ਨੇ। ਸਾਧ ਸੰਗਤ ਜੀ, ਹਰ ਵੇਲੇ ਕਦੇ ਵੀ ਸ੍ਰੀ ਹਰਿਮੰਦਰ ਸਾਹਿਬ ਜਾਓ, ਕਦੇ ਜਾ ਕੇ ਵੇਖਿਓ, ਭਾਵੇਂ ਰਮਾਲਾ ਲੱਖ ਦਾ ਹੈ, ਭਾਵੇਂ ਸਾਧ ਸੰਗਤ ਜੀ ਕਰੋੜ ਦਾ ਹੈ, ਇੱਕ ਵਾਰੀ ਜਿਹੜਾ ਰਮਾਲਾ ਚੜ੍ਹ ਗਿਆ ਉਹ ਦੁਬਾਰਾ ਨਹੀਂ ਚੜ੍ਹਦਾ। ਪਤਾ ਨਹੀਂ ਕਿੰਨਾ ਖਜ਼ਾਨਾ ਸ੍ਰੀ ਹਰਿਮੰਦਰ ਸਾਹਿਬ ਸਾਧ ਸੰਗਤ ਜੀ ਸੰਗਤ ਭੇਟਾ ਕਰਦੀ ਹੈ। ਤੇ ਜੇਕਰ ਗੱਲ ਕਰੀਏ ਗਰੀਬ ਨਵਾਜ਼ ਕਿਰਪਾ ਕਰਨ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਸ ਵੇਲੇ ਲੋਹ ਲੰਗਰ ਦੇ ਨਾਮ ਢਾਈ ਲੱਖ ਕਿੱਲਾ ਜ਼ਮੀਨ ਉਸ ਵੇਲੇ ਬੋਲਦੀ ਹੁੰਦੀ ਸੀ। ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਤੂੰ ਅਮੀਰ ਕਿੱਥੋਂ ਹੋ ਗਿਆ? ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਕਹਿੰਦੇ ਲੱਖਾਂ ਬੰਦਾ ਹਰ ਰੋਜ਼ ਗੁਰੂ ਘਰ ਤੋਂ ਰੋਟੀ ਖਾ ਰਿਹਾ ਹੈ, ਲੱਖਾਂ ਪਰਿਵਾਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਰਕੇ ਪਰ ਚੱਲ ਰਿਹਾ ਹੈ, ਤੇ ਇਸ ਦੁਨੀਆ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਵਰਗਾ ਕੋਈ ਨਹੀਂ ਮਿਲ ਸਕਦਾ। ਜਦੋਂ ਬਾਬਾ ਅਤਰ ਸਿੰਘ ਜੀ ਨੇ ਇਹ ਗੱਲ ਕਹੀ ਤੇ ਜਾਰਜ ਪੰਚਮ ਕਹਿਣ ਲੱਗਿਆ, ਠੀਕ ਹੈ ਜੀ, ਤੁਹਾਡਾ ਗੁਰੂ ਵੱਡਾ ਤੇ ਮੈਂ ਛੋਟਾ, ਅਸੀਂ ਮੰਨ ਲੈਂਦੇ ਹਾਂ ਕਿ ਮੈਂ ਸਭ ਤੋਂ ਜ਼ਿਆਦਾ ਗਰੀਬ ਹਾਂ। ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਨਹੀਂ, ਸਭ ਤੋਂ ਜ਼ਿਆਦਾ ਗਰੀਬੀ ਦਾਅਵੇ ਦੇ ਵਿੱਚ ਵੀ ਧੰਨ ਗੁਰੂ ਗ੍ਰੰਥ ਸਾਹਿਬ ਆਪਣੇ ਆਪ ਨੂੰ ਰੱਖਦੇ ਨੇ। ਕਹਿੰਦੇ ਜੀ ਉਹ ਕਿਵੇਂ? ਕਹਿੰਦੇ ਜਾ ਕੇ ਵੇਖੋ ਸ਼ਿਕਲੀਗਰ ਵਣਜਾਰਿਆਂ ਦੇ ਘਰਾਂ ਦੇ ਵਿੱਚ ਜਾ ਕੇ ਵੇਖਿਓ ਜੀ, ਅੱਜ ਅਸੀਂ ਤੇ ਸਾਧ ਸੰਗਤ ਜੀ ਗੁਰੂਆਂ ਨੂੰ ਛੱਡ ਕੇ, ਗੁਰੂ ਘਰਾਂ ਨੂੰ ਛੱਡ ਕੇ, ਕੇਸ ਕਤਲ ਕਰਾ ਕੇ ਹੋਰ ਪਾਸੇ ਬਹਿਣਾ ਸ਼ੁਰੂ ਕਰ ਗਏ ਨਾ। ਕੋਈ ਦੇਵੀਆਂ ਨੂੰ ਪੂਜਦਾ ਫਿਰਦਾ, ਕੋਈ ਪੀਰਾਂ ਨੂੰ ਪੂਜਦਾ ਫਿਰਦਾ, ਕੋਈ ਕਿਸੇ ਨੂੰ ਪੂਜਦਾ ਫਿਰਦਾ। ਆਪਣੇ ਸਿੱਖ ਕੌਮ ਦੇ ਵਿੱਚ ਸਭ ਤੋਂ ਜ਼ਿਆਦਾ ਸਾਧ ਸੰਗਤ ਜੀ ਮਿਹਨਤੀ ਕੌਮ ਜਿਹੜੀ ਹੈ, ਸਭ ਤੋਂ ਜ਼ਿਆਦਾ ਗਰੀਬੀ ਦਾਵਾ ਜਿਹੜੀ ਕੌਮ ਚੱਲ ਰਹੀ ਹੈ, ਉਹ ਸ਼ਿਕਲੀਗਰ ਵਣਜਾਰਾ ਕੌਮ ਹੈ। ਕਿਸੇ ਦੀ ਕੈਂਚੀ ਲਾ, ਕਿਸੇ ਦੇ ਚਾਕੂ ਸਾਧ ਸੰਗਤ ਜੀ ਤਿੱਖੇ ਕਰ, ਸ਼ਸਤਰ ਬਣਾ, ਤਲਵਾਰਾਂ ਬਣਾ, ਟੀਨਾਂ ਦੇ ਵਿੱਚ, ਸ਼ੈੱਡਾਂ ਦੇ ਵਿੱਚ ਉਹ ਲੋਕ ਰਹਿੰਦੇ ਨੇ, ਗਰੀਬੀ ਦਾਅਵੇ ਦੇ ਵਿੱਚ ਰਹਿ ਰਹੇ ਨੇ। ਪਰ ਸਚਾਈ ਹੈ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਸੇ ਹੋਰ ਥਾਂ ਤੇ ਨਹੀਂ ਜਾਂਦੇ। ਅੱਜ ਵੱਡੇ ਵੱਡੇ ਮਹਿਲਾਂ ਵਾਲਿਆਂ ਦੇ ਘਰਾਂ ਦੇ ਵਿੱਚ ਮੋਨੇ ਬੱਚੇ ਮਿਲ ਜਾਣਗੇ। ਵੱਡੇ ਵੱਡੇ ਮਹਿਲਾਂ ਵਾਲਿਆਂ ਦੇ ਘਰਾਂ ਦੇ ਵਿੱਚ ਸਾਧ ਸੰਗਤ ਜੀ ਕਹਿੰਦੇ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਮਿਲ ਜਾਣਗੇ, ਪਰ ਉਹ ਭਾਵੇਂ ਕੱਚੇ ਕਾਨਿਆਂ ਦੀ ਛੱਤਾਂ ਦੇ ਵਿੱਚ ਰਹਿੰਦੇ ਨੇ, ਭਾਵੇਂ ਉਹਨਾਂ ਕੋਲ ਖਾਣ ਦੀ ਰੋਟੀ ਨਹੀਂ ਹੈ, ਉਹਨਾਂ ਨੇ ਊੜਾ ਤੇ ਜੂੜਾ ਸਾਧ ਸੰਗਤ ਜੀ ਦੋਨੇ ਚੀਜ਼ਾਂ ਸਾਂਭੀਆਂ ਹੋਈਆਂ। ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਸਭ ਤੋਂ ਜ਼ਿਆਦਾ ਗਰੀਬ ਵੀ ਹੈ। ਕਹਿੰਦੇ ਉਹ ਕਿਵੇਂ? ਕਹਿੰਦੇ ਜੇ ਉਹ ਸੋਨੇ ਦੇ ਮਹਿਲਾਂ ਵਿੱਚ ਰਹਿੰਦਾ ਹੈ ਨਾ, ਉਹਦਾ ਕਾਰਨ ਇਹ ਹੈ ਕਿ ਉਹ ਵੱਡੇ ਵੱਡੇ ਰਾਜਿਆਂ ਦਾ ਹੰਕਾਰ ਤੋੜਦਾ ਹੈ। ਪਰ ਜੇ ਕੋਈ ਗਰੀਬ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਘਰੇ ਬੁਲਾਉਂਦਾ ਹੈ ਨਾ, ਤੇ ਧੰਨ ਗੁਰੂ ਗ੍ਰੰਥ ਸਾਹਿਬ ਕਦੇ ਇਹ ਗੱਲ ਨਹੀਂ ਕਹਿੰਦਾ ਕਿ ਮੈਂ ਤੇ ਮਹਿਲਾਂ ਵਿੱਚ ਰਹਿਣ ਵਾਲਾ, ਮੈਂ ਗਰੀਬ ਦੇ ਘਰੇ ਕਿਉਂ ਜਾਵਾਂ। ਭਾਵੇਂ ਕੋਈ ਅਮੀਰ ਬੁਲਾ ਲਵੇ, ਭਾਵੇਂ ਕੋਈ ਗਰੀਬ ਬੁਲਾ ਲਵੇ, ਕੋਈ ਰੁਪਈਆ ਚੜ੍ਹਾਵੇ ਭਾਵੇਂ ਨਾ ਚੜ੍ਹਾਵੇ, ਕਦੇ ਮਹਾਰਾਜ ਨੇ ਸਾਧ ਸੰਗਤ ਜੀ ਮਨਾ ਨਹੀਂ ਕੀਤਾ। ਇਹ ਗੱਲਾਂ ਸੁਣ ਕੇ ਜਾਰਜ ਪੰਚਮ ਨੇ ਬਾਬਾ ਅਤਰ ਸਿੰਘ ਜੀ ਨੂੰ ਕਿਹਾ ਕਿ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦਾ। ਤੇ ਬਾਬਾ ਅਤਰ ਸਿੰਘ ਜੀ ਨੇ ਉਸ ਵੇਲੇ ਰਾਜਾ ਭੁਪਿੰਦਰ ਸਿੰਘ ਪਟਿਆਲਾ ਉਹਨੂੰ ਬਚਨ ਕੀਤਾ ਕਿ ਐ ਨਹੀਂ ਦਰਸ਼ਨ ਕਰਾਉਣੇ। ਹੁਣ ਜੇ ਇਹਨੇ ਜਾਰਜ ਪੰਚਮ ਨੇ ਆਪਣੇ ਆਪ ਨੂੰ ਸਮਰਾਟ ਕਹਾਇਆ ਸੀ ਨਾ, ਤੇ ਵੱਡਾ ਤਕੜਾ ਜਲੋ ਸਾਧ ਸੰਗਤ ਜੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਲਈ ਕੱਢਣਾ ਹੈ, ਤੇ ਇੱਕ ਸਮਰਾਟ ਦੇ ਰੂਪ ਦੇ ਵਿੱਚ ਹੀ ਧੰਨ ਗੁਰੂ ਗ੍ਰੰਥ ਸਾਹਿਬ ਇਹਦੇ ਅੱਗੇ ਦਰਸ਼ਨ ਦੇਣ ਆਉਣਗੇ। ਬਾਬਾ ਅਤਰ ਸਿੰਘ ਜੀ ਨੇ ਸਾਧ ਸੰਗਤ ਜੀ ਜਦੋਂ ਰਾਜਾ ਭੁਪਿੰਦਰ ਸਿੰਘ ਨੂੰ ਇਹ ਗੱਲ ਕਹੀ, ਕਹਿੰਦੇ ਹਾਥੀ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ, ਘੋੜੇ, ਊਠ, ਹੋਰ ਸਾਧ ਸੰਗਤ ਜੀ ਸ਼ਸਤਰ ਬਸਤਰ, ਬੜਾ ਤਗੜਾ ਨਗਰ ਕੀਰਤਨ ਸਾਧ ਸੰਗਤ ਜੀ ਦਿੱਲੀ ਵਿੱਚ ਸਜਾਇਆ ਗਿਆ। ਤੇ ਜਾਰਜ ਪੰਚਮ ਜਿਹੜਾ ਉਹ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਇਆ। ਤੇ ਇਤਿਹਾਸ ਇਸ ਚੀਜ਼ ਦੀ ਗਵਾਹੀ ਭਰਦਾ, ਉਸ ਵੇਲੇ ਦੀ ਫੋਟੋਆਂ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਅੱਜ ਵੀ ਪਈਆਂ ਨੇ ਕਿ ਦੁਨੀਆ ਦੇ ਵਿੱਚ ਜੇ ਕਿਸੇ ਸਾਧ ਸੰਗਤ ਜੀ ਗਵਰਨਰ ਨੇ ਆਪਣਾ ਟੋਪ ਲਾਇਆ ਤੇ ਉਹ ਜਾਰਜ ਪੰਚਮ ਨੇ। ਬਾਬਾ ਅਤਰ ਸਿੰਘ ਜੀ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ ਬੈਠੇ ਨੇ, ਕਹਿੰਦੇ ਉਸ ਜਾਰਜ ਪੰਚਮ ਨੇ ਆਪਣਾ ਟੋਪ ਲਾ ਕੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਝੁਕਾਇਆ ਤੇ ਕਿਹਾ ਕਿ ਇਸ ਦੁਨੀਆ ਵਿੱਚ ਸਾਰੇ ਸੰਸਾਰ ਦਾ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਹੈ।